ਧੁੰਦ 'ਚ ਦੇਖ ਕੇ ਚਲਾਇਆ ਕਰੋ। NH7 ਤੇ ਲਹਿਰੇ ਮੁਹੱਬਤ ਪਿੰਡ ਕੋਲੇ ਐਕਸੀਡੈਂਟ ਹੋਇਆ, ਬਹੁਤ ਭੈੜਾ। ਦੇਖੋ ਗੱਡੀਆਂ ਨੁਕਸਾਨੀਆਂ ਗਈਆਂ ਕਿੰਨੀਆਂ ਬਈ। ਆਹ ਦੇਖੋ, ਮਹਿੰਗੀ ਗੱਡੀ ਸੀਗੀ। ਦੇਖੋ ਬਈ, ਜੀ ਵੈਗਨ G63 ਗੱਡੀ ਸੀ, ਸਾਰੀ ਭੰਨਤੀ ਮੂਹਰੋਂ। ਦੇਖੋ ਬਈ, ਕਰੋੜਾਂ ਵਾਲੀ ਗੱਡੀ ਸੀ, ਬਹੁਤ ਭੈੜਾ ਐਕਸੀਡੈਂਟ ਹੋਇਆ ਵੀ। ਧਿਆਨ ਨਾਲ ਚਲਾਇਆ ਕਰੋ ਗੱਡੀ, ਧੁੰਦ ਸੀ, ਪਤਾ ਲੱਗਿਆ ਨਹੀਂ। ਆਹ ਦੇਖੋ ਬਈ, ਮੂਹਰੇ ਪਿਕਅਪ ਚੜੀ ਪਈ ਆ।
ਪੱਤਰਕਾਰਾਂ ਲੇਟ ਹੋ ਗਿਆ।
ਹੋਰ ਉਹ ਦੂਸਰੀ, ਬਹੁਤ ਭੈੜਾ ਐਕਸੀਡੈਂਟ ਹੋਇਆ।
ਪਹਿਲਾਂ ਤਾਂ ਯਾਰ ਉਹ ਵੱਜੀ ਗੱਡੀ ਉਹ, ਮੈਨੂੰ ਨਹੀਂ ਪਤਾ।
ਕਿਵੇਂ ਲੱਖੀ, ਕੀ ਕਿਵੇਂ ਹੋ ਗਿਆ ਇਹ?
ਉਹ ਵੀ ਬਣਾ ਕੇ ਨਾ ਉੱਧਰ ਹੋ ਗਿਆ।
ਪਹਿਲਾਂ ਉਹ ਗੱਡੀ ਖੜੀ ਸੀ ਯਾਰ।
ਅੱਛਾ।
ਆਹਾ।
ਅੱਛਾ।
ਸਪੀਡ ਦੀ ਭਰੀ, ਫਾਟਕ ਲੱਗੇ ਹੋਏ ਸੀਗੇ।
ਅੱਛਾ।
ਇਹਦੇ ਜਾ ਕੇ ਵੱਜੀ ਜੀ ਵੈਗਨ।
ਅੱਛਾ।
ਉਹਦਾ ਇੱਧਰ ਵੜ ਕੇ ਇੱਧਰ ਖੜੀਆਂ ਸੀ ਗੱਡੀਆਂ ਗੁੱਡੀਆਂ।
ਅੱਛਾ।
ਤੇ ਬਾਅਦ ਚ ਉਹ ਬੰਦੇ ਰੋਕੀ ਜਾਂਦੇ ਸੀ ਪਿੱਛੇ ਨੂੰ ਭਾਈ, ਕੀ ਲੱਗਿਆ ਪਤਾ ਨਹੀਂ, ਉਹ ਮੁੜ ਕੇ ਮੋਟਰਸਾਈਕਲ ਤੇ ਚੜ ਗਈ ਆ ਕੇ।
ਅੱਛਾ, ਮੋਟਰਸਾਈਕਲ ਤੇ ਵੀ ਚੜ ਗਈ। ਆਹ ਦੇਖੋ ਬਈ, ਬਹੁਤ ਬੜਾ ਐਕਸੀਡੈਂਟ ਹੋਇਆ ਇਹ ਯਾਰ। ਆਪਣੇ NH7 ਤੇ ਇਹ ਪੁਲ ਹੋਣਾ ਹੀ ਨਹੀਂ, ਹਾਂ ਹੋਣਾ ਹੀ ਨਹੀਂ ਚਾਹੀਦਾ ਯਾਰ, ਪੁਲ ਬਣਨਾ ਚਾਹੀਦਾ, ਫਾਟਕਾਂ ਨਾ।
ਹਾਂ ਬਾਈ, ਫਾਟਕ ਕਰਕੇ ਨੁਕਸਾਨ ਹੁੰਦੇ ਆ।
ਇਹਦੇ ਕਰਕੇ ਬਹੁਤ ਨੁਕਸਾਨ ਹੋਇਆ ਭੈੜਾ। ਇਹ ਵੀ ਫਾਟਕਾਂ ਕਰਕੇ ਹੋਇਆ। ਐਡਾ ਰੋਡ ਆ NH7, ਇੱਥੇ ਸਾਡੇ ਪਿੰਡ ਲਹਿਰੇ ਮੁਹੱਬਤ ਫਾਟਕ ਹੈ, ਇੱਥੇ ਪੁਲ ਬਣਨਾ ਚਾਹੀਦਾ। ਦੇਖੋ ਵੀ ਬਹੁਤ ਭੈੜਾ ਨੁਕਸਾਨ ਹੋਇਆ, ਐਕਸੀਡੈਂਟ ਹੋ ਗਿਆ। ਆ ਪਿਕਅਪ, ਉਹ ਬਈ ਗੱਡੀ ਜੀ ਵੈਗਨ ਸੀ, ਜਮਾਂ ਹੀ ਯਾਰ ਚੱਕਤੀ। ਉਹ ਦੇਖੋ ਯਾਰ, ਬਹੁਤ ਮਾੜਾ ਕੰਮ ਹੋਇਆ ਬਈ। ਧਿਆਨ ਨਾਲ ਚਲਾਇਆ ਕਰੋ ਬਈ, ਧੁੰਦ ਬਹੁਤ ਪੈਂਦੀ ਹੈ। ਦੇਖੋ ਬਈ, ਇਹ ਹੈਗਾ ਲੋਕੇਸ਼ਨ ਪਿੰਡ ਲਹਿਰਾ ਮੁਹੱਬਤ ਤੋਂ ਜਦੋਂ ਆਪਾਂ ਰਾਮਪੁਰੇ ਜਾਂਦੇ ਆ, ਫਾਟਕ ਟੱਪ ਕੇ ਹੋਇਆ ਬਈ। ਫਾਟਕ ਤਾਂ ਹਜੇ ਵੀ ਲੱਗਿਆ ਪਿਆ, 10 ਕੁ ਮਿੰਟਾਂ ਦੀ ਗੱਲ ਆ ਬਈ। ਦੇਖੋ, ਹੌਲੀ ਚਲਾਇਆ ਕਰੋ ਬਈ। ਇਹਨਾਂ ਨੂੰ ਪਤਾ ਨਹੀਂ ਲੱਗਿਆ ਜੀ ਵੈਗਨ ਵਾਲਿਆਂ ਨੂੰ ਵਿਚਾਰਿਆਂ ਨੂੰ ਵੀ। ਆਹ ਦੇਖੋ ਬਈ, ਆਹ ਵੀ ਭੰਨੀ ਗਈ ਸਾਰੀ ਫੋਰਚੂਨਰ, ਉਹ ਚ ਵੱਜੀ ਆ। ਇੱਕ ਉਧਰ ਜੀ ਵੈਗਨ ਖੜੀ ਆ, ਦੇਖੋ ਭੰਨੀ ਪਈ ਆ।
ਗੱਡੀ ਉਹ ਖੜਾ ਬਾਈ, ਉਹਦਾ ਉਹ ਖੜਾ ਗਾ।
ਕਿਵੇਂ, ਕੀ ਗੱਲ ਹੋ ਗਈ?
ਐਕਸੀਡੈਂਟ ਹੋ ਗਿਆ ਬਾਈ।
ਕਿਵੇਂ ਹੋਇਆ ਬਈ?
ਐਕਸੀਡੈਂਟ ਭਰਾ ਮੇਰਾ ਕਹਿੰਦੇ ਫਾਟਕ ਲੱਗਿਆ ਹੋਇਆ ਸੀਗਾ ਤੇ ਫਾਟਕ ਦੇ ਕਾਰਨ ਹੀ ਹੋਇਆਗਾ।
ਅੱਛਾ, ਉਹ ਫਾਟਕ ਲੱਗਿਆ ਹੁਣ ਵੀ ਲੱਗਿਆ ਹੋਇਆ। ਅੱਛਾ, ਹਾਂ, ਇਹਦੇ ਪੁਲ ਬਣਨਾ ਚਾਹੀਦਾ ਯਾਰ, ਹਨਾ?
ਅੱਗੇ ਵੀ ਹੁੰਦੇ ਹੈਗੇ ਆਪਣੇ। ਪੁਲ ਬਣਨਾ ਚਾਹੀਦਾ। ਹਾਂ, ਆਹ ਗੱਡੀ ਖੜੀ ਸੀਗੀ, ਇਹਦੇ ਵਿੱਚ ਉਹ ਗੱਡੀ ਵੱਜੀ।
ਉਹ ਜੀ ਵੈਗਨ ਵੱਜੀ ਪਈ ਮੂਹਰੇ ਖੜੀ ਆ, ਦੇਖੋ।
ਹਾਂ, ਤੇ ਫਿਰ ਆਹ ਗੱਡੀ ਇਹਦੇ ਚ ਵੱਜੀ। ਇਹਨੇ ਬਾਈ ਨੇ ਬੱਸ ਤੇਰੇ ਤੇ ਮਾਰੇ ਨੇ ਇੱਧਰ ਕੱਟਤੀ।
ਅੱਛਾ, ਆਹ ਹਾਂ, ਆਹ ਵੱਜੀ ਫੋਰਚੂਨਰ।
ਥੱਲੇ ਇਹਦੇ ਮੋਟਰਸਾਈਕਲ ਵੀ ਆਇਆ ਹੋਇਆ ਹੈਗਾ।
ਮੋਟਰਸਾਈਕਲ ਕਿਤੇ ਥੱਲੇ ਪਿਆ?
ਹਾਂ, ਥੱਲੇ ਪਿਆ ਇਹਦੇ ਮੋਟਰਸਾਈਕਲ।
ਇਹਦੇ ਥੱਲੇ ਮੋਟਰਸਾਈਕਲ ਆ ਗਿਆ ਫੋਰਚੂਨਰ ਦੇ ਬਈ। ਬਹੁਤ ਭੈੜਾ ਐਕਸੀਡੈਂਟ ਆ।
ਇਹ ਸਾਈਡ ਤੇ ਸੀਗਾ।
ਹਾਂ, ਇਹਦਾ ਸਾਈਡ ਤੇ ਸੀ, ਦੇਖੋ ਵਿਚਾਰਾ।
ਆਦਾ ਜੀ ਯਾਰ ਪੁਲ ਬਣਨਾ ਚਾਹੀਦਾ, ਓਨਾ ਚਿਰ ਕੋਈ ਹੱਲ ਨਹੀਂ ਹਨਾ।
ਪੁਲ ਹਾਂ, ਇਹ ਤੋਂ ਬਾਅਦ ਕੋਈ ਹੱਲ ਨਹੀਂ ਬਾਈ। ਉਹ ਵੀ ਬਚ ਗਏ ਬਾਈ ਯਾਰ, ਬਚਤ ਰਹੀ, ਸਾਈਡ ਤੇ ਸੀਗੇ।
ਹੋਰ ਯਾਰ। ਬਚ ਗਏ। ਹੂੰ ਹੂੰ
ਇਹ ਕਹਿੰਦਾ ਬਾਈ ਉਹ ਤਾਂ ਮੋਟਰਸਾਈਕਲ ਦਾ ਸਾਈਡ ਤੇ ਖੜਾ ਸੀ ਇਹ।
ਅੱਛਾ।
ਮੋਟਰਸਾਈਕਲ ਦਾ ਨੁਕਸਾਨ ਤਾਂ ਕਿਸੇ ਦਾ ਨਹੀਂ ਹੋਇਆਗਾ ਬੰਦੇ ਦਾ।
ਹਾਂ,
ਤੇ ਇਹ ਕਹਿੰਦਾ ਬਾਈ ਮੈਂ ਬਚਤ ਕਰਾਉਣ ਦੇ ਮਾਰੇ ਨੇ ਇੱਧਰ ਕੱਟਤੀ ਕਹਿੰਦਾ।
ਚਲੋ ਹਜੇ ਵੀ ਬਚਤ ਰਹਿ ਗਈ, ਇਹਦਾ ਵਿਚਾਰੀ ਦਾ ਕੋਈ ਕਸੂਰ ਨਹੀਂ ਸੀ।
ਹਾਂ ਹਾਂ ਹਾਂ,
ਉਹ ਜਦੋਂ ਮੂਹਰੋਂ ਐਕਸੀਡੈਂਟ ਹੋ ਗਿਆ, ਆ ਵੀ ਵਿਚਾਰਾ ਫਾਟਕ ਲੱਗਿਆ ਤਾਂ ਖੜਾ ਸੀਗਾ।
ਇਹ ਵੀ ਆ ਬਾਈ ਵੀ ਖੜਾ ਸੀਗਾ। ਹਾਂ, ਇਹ ਸੀਸਾ ਸੀਸਾ ਸਾਫ਼ ਕਰੀ ਜਾਂਦਾ ਸੀਗਾ।
ਹੂੰ ਹੂੰ ਤੇ ਉਹ ਮਗਰ ਬਈ ਜੀ ਵੈਗਨ ਆ ਕੇ ਵੱਜੀ।
ਉਹਦੇ ਸੱਟ ਹੈਗੀ, ਉਹਦੇ ਤਾਂ ਸੱਟ ਹੈਗੀ।
ਸੱਟ ਕਿੰਨੀ ਕੀ ਸੱਟ ਹੈ?
ਉਹ ਜੀ ਵੈਗਨ ਵਾਲੇ ਦਾ ਸੱਟ ਆ ਬਾਬਾ, ਸੱਟ ਆ ਉਹਦੇ ਤਾਂ। ਲੈ ਗਏ ਹੁਣ ਤਾਂ ਹਾਂ ਹਸਪਤਾਲ ਚ ਤਾਂ।
ਲੈ ਜਾ ਕੇ। ਉਹ ਯਾਰ ਬਹੁਤ।
ਉਹਦੇ ਯਾਰ ਉਹ ਬੈਲਟ ਨਹੀਂ ਲਾਈ ਸੀਗੀ।
ਬੈਲਟ ਕਰਕੇ ਬਚਤ ਰਹਿ ਜਾਂਦੀ ਹੈ, ਤਾਂ ਹੀ ਕਹਿੰਦੇ ਹੁੰਦੇ ਵੀ ਸੀਟ ਬੈਲਟ ਲਾਇਆ ਕਰੋ।
ਹਾਂ, ਇਹਦੇ ਤਾਂ ਬਾਈ ਦੇ ਤਾਂ ਬੈਲਟਾਂ ਲੱਗੀਆਂ ਸੀ। ਉਹ ਕਹਿੰਦਾ ਬਾਈ ਬੈਲਟ ਨਹੀਂ ਲੱਗੀ ਯਾਰ, ਬੈਗ ਨਹੀਂ ਨਾ ਖੁੱਲੇ ਉਹਦੇ।
ਲੋ ਬਈ ਬਹੁਤ ਨੁਕਸਾਨ ਹੋ ਗਿਆ ਯਾਰ ਪਿੰਡ ਲਹਿਰਾ ਮੁਹੱਬਤ ਕੋਲੇ ਫਾਟਕਾਂ ਤੇ NH7 ਤੇ ਪੁਲ ਬਣਨਾ ਚਾਹੀਦਾ ਯਾਰ ਇੱਥੇ, ਇਹ ਬਣਾਉਂਦੇ ਨਹੀਂ ਪੁਲ।
ਟੋਲ ਵੀ ਲੈਂਦੇ ਆ, ਟੋਲ ਲੈਂਦੇ ਆ ਨਾਲੇ।
ਹੋਰ ਟੋਲ ਲੈਂਦੇ ਆ ਨਾਲੇ।
ਹਾਂ, ਨਾਲੇ ਟੋਲ ਲੈਂਦੇ ਆ ਫੇਰ ਵੀ ਨਾਲੇ ਉਹ
ਆਹ ਤਾਂ ਯਾਰ ਬਈ ਪਤਾ ਹੀ ਨਹੀਂ ਹੁੰਦਾ ਦੂਰ ਵਾਲੇ ਬੰਦੇ ਨੂੰ ਵੀ ਇੱਥੇ ਪੁਲ ਵੀ ਉਹ ਵੀ ਆਊਗਾ, ਫਾਟਕ ਵੀ ਆਊਗਾ।
ਇਹ ਤਾਂ ਖੁੱਲ।